ਕਿਸਾਨਾਂ ਦੀ ਅੱਜ ਮੀਟਿੰਗ ਹੈ ਤੇ ਮੀਟਿੰਗ ਤੋਂ ਪਹਿਲਾਂ ਤੁਹਾਨੂੰ ਅਸੀਂ ਸ਼ੰਭੂ ਬੈਰੀਅਰ ਦੇ ਹਾਲਾਤ ਦਿਖਾਉਂਦੇ ਆ। ਕੱਲ ਨਾਲੋਂ ਅਤੇ ਪਰਸੋਂ ਨਾਲੋਂ ਹਾਲਾਤ ਕਾਫੀ ਸੁਖਾਵੇਂ ਆ, ਕਿਉਂਕਿ ਕੱਲ ਲਗਾਤਾਰ ਉਧਰਲੇ ਪਾਸੋਂ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਸੀ ਤੇ ਕਾਫੀ ਕਿਸਾਨ ਵੀ ਜ਼ਖਮੀ ਹੋਏ। ਪਹਿਲੇ ਦਿਨ ਵੀ ਇਹੀ ਕੁਝ ਚੱਲਦਾ ਰਿਹਾ, ਪਰ ਅੱਜ ਤੀਸਰਾ ਦਿਨ ਹੈ ਧਰਨੇ ਦਾ ਅਤੇ ਅੱਜ ਦੇ ਦਿਨ ਦੇ ਹਾਲਾਤ ਤੁਹਾਨੂੰ ਦਿਖਾ ਦਈਏ ਕਿ ਅੱਜ ਦੇ ਹਾਲਾਤ ਥੋੜੇ ਜੇ ਸੁਖਾਵੇਂ ਆ, ਕਿਉਂਕਿ ਅੱਜ 5 ਵਜੇ ਕਿਸਾਨਾਂ ਦੀ ਕੇਂਦਰ ਦੇ ਨਾਲ ਮੀਟਿੰਗ ਹੋਣੀ ਹੈ। ਖੇਤੀਬਾੜੀ ਮੰਤਰੀ ਹੋਣਗੇ, ਉਸ ਦੇ ਵਿੱਚ ਪਿਊਸ਼ ਗੋਇਲ ਹੋਣਗੇ, ਹੋਰ ਵੀ ਲੀਡਰਸ਼ਿਪ ਹੋਵੇਗੀ ਅਤੇ ਕੇਂਦਰ ਦੇ ਸੀਨੀਅਰ ਅਫਸਰ ਵੀ ਉਸ ਦੇ ਵਿੱਚ ਮੌਜੂਦ ਰਹਿਣਗੇ ਅਤੇ ਉਸ ਮੀਟਿੰਗ ਦੇ ਵਿੱਚ ਐਮਐਸਪੀ ਨੂੰ ਲੈ ਕੇ ਅਤੇ ਇਸ ਦੇ ਨਾਲ ਨਾਲ ਹੋਰ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਸ ਦੇ ਉੱਪਰ ਵਿਚਾਰ ਵਟਾਂਦਰਾ ਹੋਊਗਾ, ਕਿਉਂਕਿ ਕੱਲ ਵੀ ਇਹੀ ਗੱਲ ਆਖੀ ਗਈ ਸੀ ਕਿ ਸਾਡਾ ਮਕਸਦ ਤਾਂ ਮਸਲੇ ਨੂੰ ਹੱਲ ਕਰਾਉਣਾ ਹੈ, ਜੇਕਰ ਇੱਥੇ ਬੈਠ ਕੇ ਹੀ ਮਸਲੇ ਹੱਲ ਹੋ ਜਾਣਗੇ ਤਾਂ ਸਾਨੂੰ ਦਿੱਲੀ ਜਾਣ ਦੀ ਵੀ ਜ਼ਰੂਰਤ ਨਹੀਂ ਪਵੇਗੀ। ਅੱਜ ਮੀਟਿੰਗ ਤੋਂ ਪਹਿਲਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਹਾਲਾਤ ਸੁਖਾਵੇਂ ਨੇ, ਲੰਗਰ ਪ੍ਰਸ਼ਾਦੇ ਚੱਲ ਰਹੇ ਨੇ, ਕਿਸਾਨ ਆਪਣੇ ਆਪਣੇ ਤੰਬੂਆਂ ਦੇ ਵਿੱਚ ਵੀ ਬੈਠੇ ਹੋਏ ਨੇ। ਕੋਈ ਇਹੋ ਜਿਹੀ ਹਾਲਾਤ ਨਹੀਂ ਕਿ ਉਧਰੋਂ ਗੈਸ ਛੱਡੀ ਜਾ ਰਹੀ ਹੈ, ਉਹ ਇਸ ਤਰੀਕੇ ਦੇ ਕੁਝ ਨਹੀਂ ਹੈਗਾ। ਤਾਂ ਨੌਜਵਾਨ ਜ਼ਰੂਰ ਬੈਰੀਗੇਟਾਂ ਦੇ ਨਜ਼ਦੀਕ ਹੈਗੇ ਆ, ਕਿਉਂਕਿ ਕੱਲ ਜਦੋਂ ਪੰਜਾਬ ਦੇ ਅਫਸਰਾਂ ਦੇ ਨਾਲ ਮੀਟਿੰਗ ਹੋਈ, ਉਹਨਾਂ ਨੇ ਮੀਟਿੰਗ ਫਿਕਸ ਕਰਾਈ ਤੇ ਉਸ ਦੇ ਵਿੱਚ ਇਹੀ ਗੱਲ ਹੋਈ ਸੀ ਕਿ ਨਾ ਤਾਂ ਇਧਰੋਂ ਨੌਜਵਾਨ ਅੱਗੇ ਜਾਣਗੇ ਅਤੇ ਨਾ ਹੀ ਉਧਰੋਂ ਕੋਈ ਹਰਕਤ ਹੋਵੇਗੀ, ਕਿਉਂਕਿ ਕੱਲ ਵੀ ਇਲਜ਼ਾਮ ਇਹੀ ਲੱਗੇ ਸੀ ਹਰਿਆਣਾ ਪੁਲਿਸ ਦੇ ਉੱਪਰ ਕਿ ਉਹਨਾਂ ਦੇ ਵੱਲੋਂ ਟੀਅਰ ਗੈਸ ਜਿਹੜੀ ਹੈ ਉਹ ਛੱਡੀ ਗਈ ਅਤੇ ਉਸ ਤੋਂ ਬਾਅਦ ਹੀ ਸਾਡੇ ਨੌਜਵਾਨ ਅੱਗੇ ਗਏ। ਤਾਂ ਇਧਰੋਂ ਕਿਸਾਨਾਂ ਦੀਆਂ ਟਰਾਲੀਆਂ ਜਿਹੜੀਆਂ ਨੇ ਉਹ ਖੜੀਆਂ ਨੇ, ਲੰਗਰ ਪ੍ਰਸ਼ਾਦੇ ਚੱਲ ਰਹੇ ਆ, ਬਿਲਕੁਲ ਸੁਖਾਵਾਂ ਮਾਹੌਲ ਹੈ। ਇਸ ਵੇਲੇ ਸਥਿਤੀ ਬਿਲਕੁਲ ਕਾਬੂ ਦੇ ਵਿੱਚ ਆ। 5 ਵਜੇ ਮੀਟਿੰਗ ਹੋਣੀ ਆ, ਮੀਟਿੰਗ ਤੋਂ ਬਾਅਦ ਕਿਹੜੇ ਫੈਸਲੇ ਹੋਣਗੇ ਉਸ ਮੀਟਿੰਗ ਤੋਂ ਬਾਅਦ ਹੀ ਫੈਸਲੇ ਜਿਹੜੇ ਆ ਲਏ ਜਾਣੇ ਨੇ। ਕਿਸਾਨ ਸਾਡੇ ਨਾਲ ਨੇ। ਬਾਬਾ ਜੀ, ਕਿਹੜੇ ਪਿੰਡ ਤੋਂ ਆਏ ਤੁਸੀਂ?
ਅਸੀਂ ਫਿਰੋਜ਼ਪੁਰੋਂ ਜ਼ਿਲ੍ਹਾ।
ਫਿਰੋਜ਼ਪੁਰੋਂ ਆਏ ਆ ਤੇ ਅੱਜ ਮੀਟਿੰਗ ਹੋਣੀ ਆ, ਤੁਹਾਨੂੰ ਕੋਈ ਆਸ ਲੱਗਦੀ ਹੈ ਵੀ ਮੀਟਿੰਗ ਦੇ ਵਿੱਚੋਂ ਕੋਈ ਹੱਲ ਨਿਕਲ ਸਕਦਾ?
ਚਲੋ ਜੀ, ਉਹ ਮਾਲਕ ਨੇ ਕਰਨਾ ਜੋ ਕਰਨਾ, ਸੱਚੇ ਪਾਤਸ਼ਾਹ ਨੇ।
ਕਿੱਦਣ ਦੇ ਆਏ ਤੁਸੀਂ?
ਅਸੀਂ ਪਰਸੋਂ ਦੇ ਆਏ, 3-4 ਦਿਨ ਹੋ ਗਏ।
2 ਦਿਨ ਤਾਂ ਹਾਲਾਤ ਬਹੁਤ ਤਣਾਅਪੂਰਵਕ ਰਹੇ ਨੇ, ਅੱਜ ਠੀਕ ਹੈ ਹਾਲਾਤ, ਠੀਕ ਲੱਗ
ਭਲਾ ਕਰੇ ਮਾਲਕ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਹੀ ਰੱਖੇ।
ਕੱਲ ਤੇ ਪਰਸੋਂ ਬਾਬਾ ਜੀ ਬਹੁਤ ਤਣਾਅਪੂਰਵਕ ਸਥਿਤੀ ਬਣੀ ਰਹੀ, ਬੜਾ ਕੁਝ ਹੋਇਆ, ਆਪਣੇ ਕਿਸਾਨ ਬੜੇ ਜ਼ਖਮੀ ਵੀ ਹੋਏ ਆ। ਅੱਜ ਦਾ ਮਾਹੌਲ ਠੀਕ ਲੱਗਦਾ?
ਅੱਜ ਸਰ ਠੀਕ ਮਾਹੌਲ। ਹੱਲ ਪਰਮੇਸ਼ਰ ਦੇ ਹੱਥ ਵੱਸ, ਜੋ ਵੀ ਹੁੰਦਾ ਅਕਾਲ ਪੁਰਖ ਦੇ ਹੱਥ ਵੱਸ, ਉਹ ਵਸੂਗਾ ਮਨ 'ਚ, ਉਹਨਾਂ ਦੇ ਮਨ 'ਚ ਵਸੂਗਾ ਤੇ ਆਪੇ ਆਪ ਇਹ ਹੁਕਮ ਦੇ ਵਿੱਚ, ਪਰਮੇਸ਼ਰ ਦੇ ਹੁਕਮ 'ਚ ਹੋਣ ਜਾ ਜੀ। ਹਾਂਜੀ।
ਤੁਹਾਨੂੰ ਲੱਗਦਾ ਵੀ ਜੇ ਸਰਦਾਰ ਸਾਹਿਬ ਇੱਥੇ ਖੜੇ ਆ, ਮੀਟਿੰਗ ਦੇ ਨਾਲ ਗੱਲਬਾਤ ਰਾਹੀਂ ਹੱਲ ਨਿਕਲਦਾ ਤਾਂ ਫਿਰ ਦਿੱਲੀ ਜਾਣ ਦੀ ਜ਼ਰੂਰਤ ਨਹੀਂ ਪੈਣੀ?
ਦੇਖੋ, ਜੇ ਇਹਦੇ ਗੱਲਬਾਤ ਦੇ ਹੋਇਆ ਮੀਟਿੰਗ ਦੇ ਵਿੱਚ ਸਾਡੀਆਂ ਮੰਗਾਂ ਮੰਨ ਲੈਂਦੇ ਆ, ਫਿਰ ਸਾਨੂੰ ਦਿੱਲੀ ਜਾਣ ਦੀ ਲੋੜ ਨਹੀਂ, ਫਿਰ ਤੇ ਇੱਥੋਂ ਵਾਪਸ ਆਪਣੇ ਪਿੰਡਾਂ ਨੂੰ ਜਾਵਾਂਗੇ। ਤੇ ਜੇ ਨਹੀਂ ਮੰਨਦੇ ਤੇ ਫਿਰ ਤੇ ਦਿੱਲੀ ਜਾ ਕੇ ਰਵਾਂਗੇ, ਜਿੱਦਾਂ ਮਰਜ਼ੀ ਜਾਈਏ।
ਫਿਰ ਤੇ ਨਹੀਂ ਟਲਣ ਵਾਲੇ ਕਿਸਾਨ, ਫਿਰ ਤੇ ਅੱਗੇ ਜਾਣਗੇ। ਵੇਖੋ, ਗੱਲਬਾਤ ਤੇ ਬਹੁਤ ਦਿਨਾਂ ਦੀ ਚੱਲ ਰਹੀ, ਪਹਿਲਾਂ ਵੀ ਚੱਲ ਰਹੀ ਆ, ਪਰ ਐਤਕੀ ਗੱਲਬਾਤ ਲਿਖਤੀ ਰੂਪ 'ਚ ਹੋਊਗੀ ਤੇ ਫਿਰ ਮਨਜ਼ੂਰ ਹੋਣਾ, ਉੱਦਾਂ ਮਨਜ਼ੂਰ ਨਹੀਂ ਕਰਨਾ।
ਗੱਲਾਂ ਬਾਤਾਂ ਹੀ ਤਾਂ ਪਿਛਲੀ ਵਾਰੀ ਵੀ ਆਖਤਾ ਸੀ, ਨਾਲੇ ਵੀ ਉਹ ਵੀ ਕਹਿਤਾ ਸੀ ਵੀ ਕਮੇਟੀ ਬਣਾਤੀ, ਐਮਐਸਪੀ ਤੁਹਾਡੇ ਕਾਨੂੰਨ ਬਣਾਵਾਂਗੇ। ਐਰਕੀ ਗੱਲਾਂ ਬਾਤਾਂ ਨਾਲ ਨਹੀਂ ਗੱਲ ਬਣਨੀ।
ਨਾ, ਗੱਲਾਂ ਬਾਤਾਂ ਨਾਲ ਮਨਜ਼ੂਰ ਨਹੀਂ ਹੋਣਾ। ਐਤਕੀ ਓਨਾ ਚਿਰ ਪਿੱਛੇ ਨਹੀਂ ਜਾਵਾਂਗੇ ਜਿੰਨਾ ਚਿਰ ਲਿਖਤੀ ਰੂਪ 'ਚ ਨਹੀਂ ਦਿੰਦੇ ਵੀ ਹਾਂ ਤੁਹਾਡੀਆਂ ਮੰਗਾਂ ਮਨਜ਼ੂਰ ਆ, ਕਿਉਂਕਿ ਗੱਲਾਂ ਬਾਤਾਂ ਹਰ ਵਾਰੀ ਟਾਲ ਦਿੰਦੇ ਆ ਤੇ ਹਰ ਵਾਰੀ ਘਰੋਂ ਨਿਕਲਣਾ ਸੌਖਾ ਥੋੜਾ, ਘਰ ਬਾਰ ਛੱਡਣਾ, ਬੱਚੇ ਛੱਡਣੇ। ਕਿੰਨੇ ਦਿਨ ਹੋ ਗਏ ਹੁਣ 12 ਤਰੀਕ ਦੇ ਅਸੀਂ ਤੁਰੇ, ਅੰਮ੍ਰਿਤਸਰ ਜ਼ਿਲ੍ਹਾ ਸਾਡਾ, ਅਟਾਰੀ ਬਾਰਡਰ ਦੇ ਕੋਲ ਪਿੰਡ ਕਮਾਸਕੇ, ਕਿਸਾਨ ਮਜ਼ਦੂਰ ਏਕਤਾ ਮਤਲਬ ਪਾਰਟੀ
ਉਧਰਲੇ ਬਾਰਡਰ ਤੋਂ ਉੱਠ ਕੇ ਇੱਧਰਲੇ ਬਾਰਡਰ ਤੇ ਆ ਕੇ ਬਹਿ ਗਏ ਤੁਸੀਂ। ਇਹ ਦੱਸੋ ਵੀ ਜਿੱਦਾਂ ਕੱਲ 2 ਦਿਨ ਤਾਂ ਬਹੁਤ ਗਰਮਾ ਗਰਮੀ ਚੱਲਦੀ ਰਹੀ ਹੈ, ਅੱਜ ਹਾਲਾਤ ਠੀਕ ਨੇ? ਤੇ ਕੱਲ ਤੁਸੀਂ ਕਿੱਥੇ ਸੀਗੇ, ਕੱਲ ਦਾ ਮਾਹੌਲ ਕਿਵੇਂ, ਤੁਸੀਂ ਜੇ ਮੈਂ ਤੁਹਾਨੂੰ ਪੁੱਛਾਂ ਤਾਂ ਕਿਵੇਂ?
ਕੱਲ ਵੀ ਅਸੀਂ ਇੱਥੇ ਹਾਂ। ਅੱਜ ਜਿਹੜਾ ਮਾਹੌਲ ਉਹ ਸ਼ਾਂਤੀਪੂਰਵ ਆ। ਆਗੂਆਂ ਨੇ ਕਿਹਾ ਹੈ ਵੀ ਤੁਸੀਂ ਕੋਈ ਮਤਲਬ ਵਧੀਕ ਕੰਮ ਨਹੀਂ ਕਰਨਾ ਜਿੰਨਾ ਚਿਰ ਆਗੂਆਂ ਦਾ ਆਰਡਰ ਨਹੀਂ ਨਾ ਆਉਂਦਾ। ਜਥੇਬੰਦੀਆਂ ਜਿੰਨਾ ਚਿਰ ਸਾਨੂੰ ਕੋਈ ਕਹਿੰਦੀਆਂ ਨਹੀਂ ਆ, ਓਨਾ ਚਿਰ ਨਹੀਂ ਕੁਝ ਕਰਦੇ। ਕੱਲ ਉਹਨਾਂ ਨੇ ਤਾਂ ਆਪਣਾ ਪੂਰਾ ਜ਼ੋਰ ਕੱਲ ਵੀ ਲਾਇਆ ਹੈ।
ਠੀਕ ਹੈ, ਤਾਂ ਬਾਪੂ ਜੀ ਕਿਹੜੇ ਪਿੰਡੋਂ ਆਏ ਤੁਸੀਂ?
ਮੈਂ ਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਅੰਮ੍ਰਿਤਸਰ ਤੋਂ ਗੁਰਦੇਵ ਸਿੰਘ ਅੱਗੋਮਾਲ ਜੀ।
ਤੇ ਇਹ ਕੀ ਲੱਗਦਾ ਜੀ, ਅੱਜ ਮੀਟਿੰਗ ਹੈ, ਮੀਟਿੰਗ ਦੇ ਵਿੱਚੋਂ ਕੋਈ ਸਿੱਟਾ ਨਿਕਲਦਾ ਲੱਗਦਾ ਤੁਹਾਨੂੰ?
ਨਹੀਂ, ਸਾਨੂੰ ਕੁਛ ਲੱਗਦਾ ਨਹੀਂ ਜੀ ਇਹਨਾਂ ਦਾ। ਇਹ ਦੋ ਪਿੱਛੇ ਵੀ ਸਾਡੀਆਂ ਇਹਨਾਂ ਨੇ ਮੀਟਿੰਗਾਂ ਕੀਤੀਆਂ ਵਾ, ਉਹਨਾਂ ਮੀਟਿੰਗਾਂ ਦੇ ਵਿੱਚੋਂ ਕੁਛ ਨਹੀਂ ਨਿਕਲਿਆ। ਪਰ ਅਸੀਂ ਕਦੀ ਮੀਟਿੰਗ ਤੋਂ ਨਹੀਂ ਭੱਜਦੇ ਹੁੰਦੇ, ਕਿਉਂਕਿ ਜਿਹੜਾ ਗੱਲਬਾਤ ਹੀ ਆਖਰ ਮਸਲੇ ਦਾ ਹੱਲ ਆ। ਤੇ ਬਾਕੀ ਗੱਲਬਾਤ ਨਾਲ ਅਸੀਂ ਚਾਹੁੰਦੇ ਹਾਂ ਹੱਲ ਕਰ ਦੇਣ, ਸਾਡਾ ਕੋਈ ਅਣਖ ਦਾ ਸਵਾਲ ਨਹੀਂ ਹੈਗਾ। ਅਸੀਂ ਆਪਣੀਆਂ ਹੱਕੀ ਮੰਗਾਂ ਲੈਣ ਵਾਸਤੇ ਆਏ ਹਾਂ।
ਜੇ ਬਣਦੀ ਗੱਲ ਤੇ ਇੱਥੋਂ ਹੀ ਮੁੜ ਜਾਂਗੇ ਵਾਪਸ, ਦਿੱਲੀ ਜਾਣ ਦੀ ਜ਼ਰੂਰਤ ਵੀ ਨਹੀਂ ਗੀ ਜੇ ਗੱਲਾਂ ਬਾਤਾਂ ਨਾਲ ਹੱਲ ਹੁੰਦਾ, ਕਿਉਂਕਿ ਦਿੱਲੀ ਜਾ ਕੇ ਵੀ ਤਾਂ ਗੱਲਬਾਤ ਹੀ ਕਰਨੀ ਆ।
ਬਿਲਕੁਲ ਜੀ, ਜਿੰਨਾ ਚਿਰ ਸਾਨੂੰ ਅਸੀਂ ਲਿਖਤੀ ਲੈ ਕੇ ਜਾਵਾਂਗੇ, ਉੱਦਾਂ ਨਹੀਂ ਮੁੜਾਂਗੇ।
ਠੀਕ ਹੈ, ਠੀਕ ਹੈ। ਤਾਂ ਪ੍ਰਸ਼ਾਦਾ ਪਾਣੀ ਚੱਲ ਰਿਹਾ, ਚਾਹ ਪਾਣੀ ਦਾ ਲੰਗਰ ਸਵੇਰ ਤੋਂ ਹੀ ਚੱਲ ਰਿਹਾ। ਤਾਂ ਭਾਵੇਂ ਕਹਿੰਦੇ ਕਿ ਸਾਡੇ ਜਵਾਨ ਅੱਗੇ ਜਾਂਦੇ ਨੇ, ਚਾਹੇ ਕੋਈ ਵੀ ਆ, ਉੱਥੇ ਪ੍ਰਸ਼ਾਦਾ ਪਾਣੀ ਪਹਿਲਾਂ ਛਕਾਉਣਾ। ਸਰਦਾਰ ਸਾਹਿਬ, ਕਿਹੜੇ ਪਿੰਡ ਤੋਂ ਆ ਜੀ ਤੁਸੀਂ?
ਆ ਇੱਧਰ ਬਾਬਾ ਜੀ ਨਾਲ ਕਰੋ ਗੱਲ।
ਕਿਹੜੇ ਪਿੰਡੋਂ ਆਏ ਬਾਬਾ ਜੀ?
ਇਹ ਆਕੜ ਆ ਜੀ, ਤਹਿਸੀਲ ਰਾਜਪੁਰੇ 'ਚ ਪੈਂਦਾ ਆਕੜ ਪਿੰਡ, ਉਦਾਸੀਨ ਡੇਰਾ ਬਾਬਾ ਸ਼੍ਰੀ ਚੰਦ ਜੀ ਦਾ।
ਲੰਗਰ ਪ੍ਰਸ਼ਾਦਾ ਚੱਲ ਰਿਹਾ ਜੀ ਦਿਨ ਤੋਂ ਹੀ?
ਹਾਂਜੀ ਵੀਰੇ।
ਤੇ ਕਿਵੇਂ ਦਾ ਮਾਹੌਲ ਤੁਸੀਂ ਦੇਖ ਰਹੇ ਹੋ ਅੱਜ ਦਾ ਦਿਨ, ਮੈਂ ਜੇ ਤੀਸਰਾ ਦਿਨ ਪੁੱਛਾਂ ਤਾਂ?
ਠੀਕ ਹੈ ਜੀ ਮਾਹੌਲ ਤਾਂ ਬਾਕੀ। ਹਾਂਜੀ।
ਮੀਟਿੰਗ ਹੋਣੀ ਅੱਜ, ਕੋਈ ਲੱਗਦਾ ਆਸ ਹੈ ਆ ਮੀਟਿੰਗ ਚੋਂ ਕੁਝ?
ਲੱਗਦਾ ਕੁਛ ਨਹੀਂ ਜੀ। ਹਾਂਜੀ।
ਕਿਵੇਂ ਕਿਵੇਂ ਹੋ ਸਕਦਾ ਤੁਹਾਡੇ ਨਜ਼ਰੀਏ ਨਾਲ ਜੇ ਮੈਂ ਪੁੱਛਾਂ ਤੇ?
ਦੇਖੋ ਹੁਣ ਜਥੇਬੰਦੀਆਂ ਦੇ ਜਿਹੜੇ ਮੇਨ ਆਗੂ ਨੇ ਉਹਨਾਂ ਨੂੰ ਪਤਾ ਹੈ, ਅਸੀਂ ਤਾਂ ਲੰਗਰ ਤੱਕ ਚੱਲ ਰਹੇ।
ਤੁਹਾਡਾ ਕੰਮ ਹੈ ਲੰਗਰ ਛਕਾਉਣਾ ਬਸ।
ਹਾਂਜੀ।
ਠੀਕ ਹੈ, ਠੀਕ ਹੈ।
ਹਾਂਜੀ।
ਤਾਂ ਇਹ ਬਾਈ ਹੋਣੀ ਕਹਿੰਦੇ ਵੀ
ਬਾਕੀ ਜੋ ਜਥੇਬੰਦੀਆਂ ਨੇ ਫੈਸਲਾ ਕਰਨਾ ਉਹ ਉਹਨਾਂ ਨੇ ਕਰਨਾ ਜੀ। ਹਾਂਜੀ।
ਬਾਕੀ ਕਹਿੰਦੇ ਵੀ ਜਥੇਬੰਦੀਆਂ ਜੋ ਮਰਜ਼ੀ ਫੈਸਲਾ ਕਰਨ, ਸਾਡਾ ਕੰਮ ਆ ਸੇਵਾ ਕਰਨਾ। ਅਸੀਂ ਸੇਵਾ ਸਵੇਰ ਤੋਂ ਹੀ ਕਰ ਰਹੇ ਹਾਂ ਤੇ ਲਗਾਤਾਰ ਇਸੇ ਜਗ੍ਹਾ ਦੇ ਉੱਪਰ ਤੀਸਰਾ ਦਿਨ ਅੱਜ ਕਿਸਾਨਾਂ ਦਾ ਏ।
2 ਦਿਨ ਤਾਂ ਗਹਿਮਾ ਗਹਿਮੀ ਬਹੁਤ ਰਹੀ ਹੈ, ਪਰ ਅੱਜ ਦਾ ਦਿਨ ਜਿਹੜਾ ਤੀਸਰਾ ਦਿਨ ਹੈ, ਉਹ ਕਾਫੀ ਸੁਖਾਵਾਂ ਮਾਹੌਲ ਲੱਗ ਰਿਹਾ ਹੈ। ਲੰਗਰ ਪ੍ਰਸ਼ਾਦੇ ਚੱਲ ਰਹੇ ਨੇ, ਲੋਕ ਕਿਸਾਨ ਧੁੱਪਾਂ ਸੇਕ ਰਹੇ ਨੇ। ਕੋਈ ਇਹੋ ਜਿਹੀ ਸਥਿਤੀ ਨਹੀਂ ਗੀ ਜਿੱਦਾਂ ਦੀ 2 ਦਿਨ ਰਹੀ ਹੈ, ਕਾਫੀ ਕਿਸਾਨ ਜ਼ਖਮੀ ਹੋਏ ਨੇ, ਪਰ ਅੱਜ ਦੀ ਸਥਿਤੀ ਜਿਹੜੀ ਹੈ ਤੀਸਰੇ ਦਿਨ ਦੀ, ਹਾਲ ਦੀ ਘੜੀ ਬਿਲਕੁਲ ਠੀਕ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, daily post Punjabi, ਸ਼ੰਭੂ ਬਾਰਡਰ।